ਸਾਥੀਓ, ਅੱਜ ਦੀ ਜਿਹੜੀ ਸਾਡੀ ਮੀਟਿੰਗ ਹੈ ਕੁੱਲ ਹਿੰਦ ਕਿਸਾਨ ਸਭਾ ਪੰਜਾਬ ਸਟੇਟ ਕੌਂਸਲ ਦੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਭਖਦੀਆਂ ਮੰਗਾਂ ਨੇ ਕਿਸਾਨੀ ਦੀਆਂ ਤੇ ਪੰਜਾਬ ਦੀਆਂ, ਉਹਨਾਂ ਦੇ ਬਾਰੇ 'ਚ ਹੈ। ਔਰ ਸਭ ਤੋਂ ਪਹਿਲਾਂ ਛੱਬੀ ਨਵੰਬਰ ਨੂੰ ਸਾਡਾ ਜਿਹੜਾ ਪੰਜ ਸਾਲ ਪੂਰੇ ਹੋਣ ਤੇ ਸਾਡੇ ਕਿਸਾਨ ਦਿੱਲੀ ਕਿਸਾਨ ਅੰਦੋਲਨ ਦਾ ਵਰ੍ਹੇਗੰਢ ਹੈ, ਉਹਨੂੰ ਅਸੀਂ ਬੜੇ ਜ਼ਬਰਦਸਤ ਤਰੀਕੇ ਨਾਲ, ਬੜੇ ਪ੍ਰਭਾਵਸ਼ਾਲੀ ਢੰਗ ਨਾਲ ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਵਿੱਚ ਮਨਾਉਣ ਜਾ ਰਹੇ ਹਾਂ। ਔਰ ਸਾਡੀ ਅੱਜ ਅਸੀਂ ਫੈਸਲਾ ਕੇ ਲਿਆ ਹੈ ਕਿ ਸਾਡੀ ਜਿਹੜੀ ਕੁੱਲ ਹਿੰਦ ਕਿਸਾਨ ਸਭਾ ਹੈ, ਹਜ਼ਾਰਾਂ ਵਰਕਰ ਲੈ ਕੇ ਉਹਦੇ ਵਿੱਚ ਸ਼ਾਮਲ ਹੋਏਗੀ। ਔਰ ਇਹਦੇ ਵਿੱਚ ਜਿਹੜੀਆਂ ਵੀ ਸਾਡੀਆਂ ਪੁਰਾਣੀਆਂ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਔਰ ਨਵੀਆਂ ਜੁੜੀਆਂ, ਜਿਵੇਂ ਨ ਬਿਜਲੀ ਬਿੱਲ ਹੈਗਾ ਦੋ ਹਜ਼ਾਰ ਪੱਚੀ, ਉਹਦਾ ਅਸੀਂ ਵਿਰੋਧ ਕਰਨ ਵਾਸਤੇ ਜਾ ਰਹੇ ਹਾਂ। ਔਰ ਪੰਜਾਬ ਦੇ ਕਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਮਸਲਾ ਹੈ, ਉਹ 'ਤੇ ਕੇਂਦਰ ਉਹਨੂੰ ਖੋਹਣਾ ਚਾਹੁੰਦੀ ਹੈ, ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ, ਕਿਉਂਕਿ ਪੰਜ ਸਾਢੇ ਪੰਜ ਸੌ ਏਕੜ ਜ਼ਮੀਨ ਉਸ ਯੂਨੀਵਰਸਿਟੀ ਦੀ ਇੰਨੇ ਮਹਿੰਗੇ ਭਾਅ ਦੇ ਵਿੱਚ ਹੈ, ਜਿੱਥੇ ਫੁ- ਫੁੱਟਾਂ ਦਾ ਜਿਹੜਾ ਹੈਗਾ ਵਰਗ ਫੁੱਟ ਦਾ ਰੇਟ ਕਈ ਲੱਖਾਂ ਦੇ ਵਿੱਚ ਹੈ, ਉਹਨੂੰ ਹਥਿਆ ਕੇ ਕਾਰਪੋਰੇਟਾਂ ਨੂੰ ਦੇਣਾ ਚਾਹੁੰਦੀ ਹੈ। ਉਹਦੇ ਅਸੀਂ ਸਖਤ ਵਿਰੋਧ 'ਚ ਹਾਂ ਔਰ ਉਸ ਜਿਹੜਾ ਯੂਨੀਵਰਸਿਟੀ ਬਚਾਓ ਮੋਰਚਾ ਹੈ, ਉਹਦਾ ਪੂਰੀ ਤਰ੍ਹਾਂ ਸਮਰਥਨ ਆਉਂਦੇ ਵਾਲੇ ਸਮੇਂ 'ਚ ਕਰਦੇ ਰਵਾਂਗੇ। ਇਸੇ ਤਰ੍ਹਾਂ ਹੀ ਸਾਡਾ ਜਿਹੜਾ ਸਰਕਾਰ ਜਿਹੜੀ ਹੈਗੀ ਹੈ, ਬਿਜਲੀ ਬੋਰਡ ਦੀਆਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ, ਬਾਗਬਾਨੀ ਵਿਭਾਗ ਦੀਆਂ ਅਤੇ ਜਿਵੇਂ ਬ- ਬ- ਬਿਜਲੀ ਬੋਰਡ ਦੀ ਹੋ ਗਈ, ਬਠਿੰਡਾ ਥਰਮਲ ਪਲਾਂਟ ਦੀ ਜਿੰਨੀ ਜ਼ਮੀਨ ਹੈ ਪੰਦਰਾਂ ਸੌ ਏਕੜ, ਉਹਨੂੰ ਵੇਚਣਾ ਚਾਹੁੰਦੀ ਹੈ। ਔਰ ਇਹ ਸਰਕਾਰ ਜਿਹੜੀ ਹੈਗੀ ਆ, ਆਉਣ ਵਾਲਾ ਸਮਾਂ ਇੱਕ ਸਾਲ ਉਹਨੂੰ ਪੂਰਾ ਕਰਨ ਵਾਸਤੇ, ਕੁਛ ਲੋਕਾਂ 'ਚ ਵੰਡਣ ਵਾਸਤੇ, ਕੁਛ ਆਪਣੀ ਸਰਕਾਰ ਚਲਾਉਣ ਵਾਸਤੇ ਇੱਧਰ ਕਦੇ ਇੱਧਰ ਜਾਇਦਾਦਾਂ ਨੂੰ ਟੋਲ ਟੋਲ ਕੇ, ਲੱਭ ਲੱਭ ਕੇ ਉਹਨੂੰ ਵੇਚਣ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਸਾਡਾ ਮੋਰਚਾ ਅਤੇ ਸਾਡੀ ਕੁੱਲ ਹਿੰਦ ਕਿਸਾਨ ਸਭਾ ਇਹਦਾ ਡਟ ਕੇ ਵਿਰੋਧ ਕਰਦੀ ਰਹੇਗੀ। ਸੋ ਇਸ ਕਰਕੇ ਸਾਰੇ ਹੀ ਜੇ ਪੰਜਾਬ ਦੇ ਕਿਸਾਨਾਂ ਅਤੇ ਆਮ ਪੰਜਾਬ ਦੀ ਜਨਤਾ ਨੂੰ ਅਪੀਲ ਹੈ ਕਿ ਜਿਹੜਾ ਛੱਬੀ ਦਾ ਛੱਬੀ ਨਵੰਬਰ ਦਾ ਜਿਹੜਾ ਪੰਜ ਸਾਲਾਂ ਬਾਅਦ ਸਾਡਾ ਦਿੱਲੀ ਕਿਸਾਨ ਅੰਦੋਲਨ ਦੀ ਵਰ੍ਹੇਗੰਢ ਹੈ, ਉਹਦੇ 'ਤੇ ਵੱਡੀ ਗਿਣਤੀ 'ਚ ਪਹੁੰਚ ਕੇ ਆਪਣੇ ਜਿਹੜੇ ਪੰਜਾਬ ਦੀਆਂ ਮੰਗਾਂ ਨੇ, ਪਾਣੀਆਂ ਦੀਆਂ ਮੰਗਾਂ ਨੇ, ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਦੀਆਂ ਮੰਗਾਂ ਨੇ ਔਰ ਪੰਜਾਬੀ ਬੋਲਦੇ ਇਲਾਕਿਆਂ ਨੂੰ ਦੇਣ ਦੀਆਂ ਮੰਗਾਂ ਨੇ, ਪੰਜਾਬ ਦੇ ਕਿਸਾਨ ਦੀ ਜਿਹੜੀ ਹਾਲਤ ਹੈ ਉਹ ਉਹਨੂੰ ਸੁਧਾਰਨ ਵਾਸਤੇ ਕਰਜ਼ਾ ਮਾਫੀ ਦਾ ਜਿਹੜੀ ਵੱਡੀ ਮੰਗ ਹੈ, ਐਮ ਐਸ ਪੀ ਦੀ ਵੱਡੀ ਮੰਗ ਹੈ, ਜਿਹੜੀ ਸਾਡੇ ਪੰਜਾਬ ਦੇ ਵਿੱਚ ਦੋ ਫਸਲਾਂ 'ਤੇ ਉਹਨੂੰ ਸਾਰੀਆਂ ਫਸਲਾਂ 'ਤੇ ਲਾਗੂ ਕੀਤਾ ਜਾਵੇ। ਔਰ ਇਹ ਸਾਰੇ ਖਾ ਕਾਸੇ ਵਾਸਤੇ ਸਭ ਤੋਂ ਵਧੀਆ ਹੈ ਕਿ ਜਿਹੜਾ ਸਾਡਾ ਵਾਹਗਾ ਬਾਰਡਰ ਹੈ, ਉਹ ਅੰਤਰਰਾਸ਼ਟਰੀ ਵਪਾਰ ਵਾਸਤੇ ਖੋਲ੍ਹਿਆ ਜਾਵੇ, ਕਿਉਂਕਿ ਉਹਦੇ ਨਾਲ ਕਿਸਾਨੀ ਨੂੰ ਔਰ ਆਮ ਜਨਤਾ ਨੂੰ ਬੜਾ ਰੁਜ਼ਗਾਰ ਮਿਲਣਾ। ਹੁਣ ਕੇਂਦਰ ਦੀ ਜਿਹੜੀ ਬੇਈਮਾਨ ਸਰਕਾਰ ਹੈ, ਉਹ ਪੰਜਾਬ ਦੇ ਪੰਤਾਲੀ ਕਿਲੋਮੀਟਰ ਰਾ ਲਾਹੌਰ ਤੱਕ ਸਾਡੀ ਕੋਈ ਚੀਜ਼ ਨਹੀਂ ਜਾਣ ਦਿੰਦੀ। ਬੰਦ ਜਿਹੜਾ ਹੈਗਾ ਗੁਜਰਾਤ ਦੀਆਂ ਬੰਦਰਗਾਹਾਂ ਰਾਹੀਂ ਉਹੀ ਮਾਲ ਸਾਡਾ ਉੱਥੇ ਦੁੱਗਣੇ ਤਿੱਗਣੇ ਰੇਟਾਂ 'ਚ ਉੱਥੇ ਦੀ ਜਨਤਾ ਨੂੰ ਮਿਲ ਰਿਹਾ। ਸੋ ਇਹ ਸਾਰੀਆਂ ਗੱਲਾਂ ਦੇ ਕਰਕੇ ਅਸੀਂ ਜਿਹੜੀ ਆਉਣ ਵਾਲੇ ਸਮੇਂ 'ਚ ਲੜਾਈ ਲੜਾਂਗੇ ਔਰ ਸਾਡੀ ਕਿਸਾਨ ਸਭਾ ਵੀ ਆਪਣੇ ਤੌਰ ਤੇ ਫਰਵਰੀ ਦੇ ਮਹੀਨੇ ਐਂਡ ਦੇ ਵਿੱਚ ਇੱਕ ਵੱਡਾ ਐਕਸ਼ਨ ਸਾਰੇ ਪੰਜਾਬ ਦੇ ਵਿੱਚ ਇਹਨਾਂ ਮੰਗਾਂ ਨੂੰ ਲੈ ਕੇ ਕਰੇਗੀ। ਧੰਨਵਾਦ।
ਮੈਂ ਬਲਕਰਨ ਸਿੰਘ ਬਰਾੜ, ਸੂਬਾ ਜਨਰਲ ਸਕੱਤਰ, ਕੁਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਅਸੀਂ ਇੱਥੇ ਸ਼ਹੀਦ ਕਰਨੈਲ ਸਿੰਘ ਈਸੜੂ ਭਵਨ ਵਿਖੇ ਜਥੇਬੰਦੀ ਦੀ ਸਟੇਟ ਕੌਂਸਲ ਦੀ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਕੁਝ ਅਹਿਮ ਫੈਸਲੇ ਲਏ ਨੇ, ਜਿਨ੍ਹਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਛੱਬੀ ਨਵੰਬਰ ਨੂੰ ਜੋ ਇਤਿਹਾਸਕ ਕਿਸਾਨ ਅੰਦੋਲਨ ਹੋਇਆ ਦਿੱਲੀ ਦੇ ਵਿੱਚ, ਉਸ ਦੀ ਪੰਜਵੀਂ ਵਰ੍ਹੇਗੰਢ ਹੈ। ਉਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਸਾਡੀ ਜਥੇਬੰਦੀ ਦੇ ਹਜ਼ਾਰਾਂ ਸਾਥੀ ਹੈ ਜਿਹੜੇ ਉਹ ਸ਼ਾਮਲ ਹੋਣਗੇ। ਅਸੀਂ ਸਾਰੇ ਜ਼ਿਲ੍ਹਿਆਂ ਦਾ ਕੋਟਾ ਲਗਾਇਆ ਅਤੇ ਇਹ ਸਾਥੀ ਪੰਜਾਬ ਅਤੇ ਕੇਂਦਰ ਸਰਕਾਰ ਨਾਲ ਸੰਬੰਧਿਤ ਜੋ ਮੰਗਾਂ ਨੇ, ਉਹਨਾਂ ਨੂੰ ਲੈ ਕੇ ਜੋ ਅਸੀਂ ਚੰਡੀਗੜ੍ਹ ਦੇ ਵਿੱਚ ਸੈਕਟਰ ਚੌਂਤੀ 'ਚ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਅਤੇ ਉਹਨਾਂ ਮੰਗਾਂ ਨੂੰ ਇਹ ਪੂਰੀ ਤਰ੍ਹਾਂ ਉਠਾਉਣਗੇ। ਉਹ ਸਾਡੀਆਂ ਜੋ ਮੰਗਾਂ ਕੁਛ ਪਹਿਲਾਂ ਦੀਆਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਮੁੱਖ ਤੌਰ 'ਤੇ ਸਾਡੀ ਐਮ ਐਸ ਪੀ ਦੀ ਮੰਗ ਹੈ, ਕਰਜ਼ਾ ਮੁਕਤੀ ਦੀ ਮੰਗ ਹੈ, ਅਤੇ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਵੀ ਪੰਜਾਬ ਪੱਧਰ 'ਤੇ ਜਾਂ ਦੇਸ਼ ਦੇ ਦੂਜੇ ਭਾਗਾਂ 'ਚ ਹੜ੍ਹ ਜਾਂ ਕੁਦਰਤੀ ਤਰੀਕੇ ਦੇ ਆਫਤਾਂ ਦੇ ਨਾਲ ਜੋ ਫਸਲਾਂ ਤਬਾਹ ਹੋਈਆਂ, ਉਹਦੇ ਵਾਸਤੇ ਇੱਕ ਸਾਡੀ ਪੱਕੀ ਮੰਗ ਨਾ ਕੇਵਲ ਸਾਡੀ ਕਿਸਾਨ ਜਥੇਬੰਦੀ ਕੁਲ ਹਿੰਦ ਕਿਸਾਨ ਸਭਾ ਦੀ ਹੈ, ਇਹਦੇ ਨਾਲ ਨਾਲ ਸੰਯੁਕਤ ਕਿਸਾਨ ਮੋਰਚੇ ਦੀ ਵੀ ਮੰਗ ਹੈ ਇਹ ਕਿ ਕਿਸਾਨਾਂ ਦੇ ਵਾਸਤੇ ਪੱਕਾ ਬੀਮਾ, ਉਹ ਜਿਹੜਾ ਸਰਕਾਰ ਜਿਸ ਦਾ ਪ੍ਰੀਮੀਅਮ ਸਰਕਾਰ ਭਰੇ ਆਪਣੇ ਖਾਤੇ ਦੇ ਵਿੱਚੋਂ, ਉਹ ਬੀਮਾ ਸਕੀਮ ਲਾਗੂ ਕੀਤੀ ਜਾਵੇ ਤਾਂ ਕਿ ਕਿਸਾਨ ਨੂੰ ਨਾਲ ਦੀ ਨਾਲ ਉਸ ਜਿਹੜੀ ਉਹਦੀ ਮਤਲਬ ਕਿ ਜੋ ਵੀ ਫਸਲ ਖਰਾਬ ਹੁੰਦੀ ਹੈ ਉਸ ਦੇ ਪੈਸੇ ਮਿਲ ਸਕਣ। ਨਹੀਂ ਤਾਂ ਕਿਸਾਨਾਂ ਨੂੰ ਹਰ ਗੱਲ 'ਤੇ, ਚਾਹੇ ਉਹ ਸੁੰਡੀ ਹੈ, ਚਾਹੇ ਬਿਮਾਰੀਆਂ ਹੈ, ਚਾਹੇ ਕੁਦਰਤੀ ਆਫਤਾਂ ਹੈ, ਬਾਕੀ ਹੜ੍ਹਾਂ ਵਗੈਰਾ ਨਾਲ ਝਖੇੜਾਂ ਨਾਲ ਫਸਲਾਂ ਬਰਬਾਦ ਹੁੰਦੀਆਂ ਤਾਂ ਉਹਨਾਂ ਨੂੰ ਵਾਰ-ਵਾਰ ਧਰਨੇ ਲਾਉਣੇ ਪੈਂਦੇ ਆ, ਉਹਨਾਂ ਨੂੰ ਵਾਰ-ਵਾਰ ਸਰਕਾਰ ਤੋਂ ਮੰਗ ਕਰਨੀ ਪੈਂਦੀ ਹੈ, ਪਰ ਸਰਕਾਰ ਕੇਵਲ ਉਸ ਨੂੰ ਦਸ ਪੰਦਰਾਂ ਹਜ਼ਾਰ ਰਾਹਤ ਦਿੰਦੀ ਹੈ। ਅਤੇ ਭਗਵੰਤ ਮਾਨ ਸਰਕਾਰ ਹੈ ਜਿਹੜੀ, ਇਹ ਤਾਂ ਉਦੋਂ ਵੀ ਨਖਿੱਧ ਸਾਬਤ ਹੋਈ ਹੈ। ਪਿਛਲੇ ਸਾਲਾਂ 'ਚ ਜਦੋਂ ਗੜੇਮਾਰੀ ਜਾਂ ਹੋਰ ਹੋਇਆ, ਇਹਨਾਂ ਨੇ ਸਿਰਫ ਅਠਾਹਠ ਸੌ ਰੁਪਈਆ ਦਿੱਤਾ ਅਤੇ ਹੁਣ ਇਹਨਾਂ ਨੇ ਵੀਹ ਹਜ਼ਾਰ ਦਾ ਐਲਾਨ ਕੀਤਾ। ਹਾਲਾਂਕਿ ਕਿਸਾਨ ਦਾ ਜਿਹੜਾ ਪ੍ਰਤੀ ਏਕੜ ਨੁਕਸਾਨ ਹੈ ਉਹ ਸੱਤਰ ਹਜ਼ਾਰ ਰੁਪਏ ਤੋਂ ਲੈ ਕੇ ਲੱਖ ਰੁਪਏ ਤੱਕ ਹੈ। ਅਤੇ ਇਹ ਵੀ ਸਰਕਾਰ ਤੋਂ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਹੜ੍ਹ ਪੀੜਤਾਂ ਨੂੰ ਜਲਦੀ ਤੋਂ ਜਲਦੀ ਸੰਯੁਕਤ ਮੋਰਚੇ ਦੀ ਅਤੇ ਕੁਲ ਹਿੰਦ ਕਿਸਾਨ ਸਭਾ ਦੀ ਮੰਗ ਦੇ ਅਨੁਸਾਰ ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ, ਜਿਸ ਦਾ ਕਿਸੇ ਦਾ ਘਰ ਢਹਿ ਗਿਆ ਉਸ ਨੂੰ ਦਸ ਲੱਖ ਰੁਪਈਏ ਘੱਟੋ ਘੱਟ, ਜੇਕਰ ਜ਼ਿਆਦਾ ਉਸਦਾ ਨੁਕਸਾਨ ਹੋਇਆ ਤਾਂ ਉਸ ਤੋਂ ਜ਼ਿਆਦਾ ਇਹ ਦਿੱਤਾ ਜਾਵੇ। ਇਹਦੇ ਨਾਲ ਪਸ਼ੂਆਂ ਦਾ ਪ੍ਰਤੀ ਪਸ਼ੂ ਇੱਕ ਲੱਖ ਰੁਪਈਆ ਅਤੇ ਇਸ ਦੇ ਨਾਲ ਨਾਲ ਜੇ ਕੋਈ ਮਨੁੱਖਾਂ ਦਾ ਜਿਹੜਾ ਨੁਕਸਾਨ ਹੋਇਆ, ਜਾਨਾਂ ਗਈਆਂ ਨੇ, ਪੱਚੀ ਲੱਖ ਰੁਪਈਆ ਅਸੀਂ ਸਾਡੀਆਂ ਪਹਿਲੀਆਂ ਮੰਗਾਂ ਸ਼ਾਮਲ ਹੈ। ਹੁਣ ਇੱਕ ਗੱਲ ਹੋਰ ਪਿਛਲੇ ਦਿਨਾਂ 'ਚ ਜਿਹੜੀ ਸਾਹਮਣੇ ਆ ਰਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਝੋਨੇ ਦੀ ਖਰੀਦ ਬੰਦ ਕਰਤੀ, ਜਦੋਂ ਕਿ ਪੰਜਾਬ ਦੇ ਖੇਤਾਂ ਦੇ ਵਿੱਚ ਝੋਨਾ ਮਤਲਬ ਕਿ ਹਲੇ ਹੈ, ਜਿਹੜਾ ਕਿ ਖਾਸ ਕਰਕੇ ਮੱਕੀ ਵਾਲੀ ਪਛੇਤੀ ਬਿਜਾਈ ਵਾਲਾ ਝੋਨਾ ਹੈ, ਉਹ ਮੰਡੀਆਂ 'ਚ ਆ ਰਿਹਾ ਅਤੇ ਕਿਸਾਨ ਉੱਥੇ ਮਤਲਬ ਕਿ ਰੁਲ ਰਹੇ ਨੇ ਅਤੇ ਸਰਕਾਰ ਨੇ ਖਰੀਦ ਬੰਦ ਕਰਤੀ ਕਿ ਸਾਡੀ ਟੀਚਾ ਪੂਰਾ ਹੋ ਗਿਆ, ਜਦੋਂ ਕਿ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਏ ਆ ਉੱਥੇ ਟੀਚਾ ਕਿਵੇਂ ਪੂਰਾ ਹੋ ਗਿਆ? ਖਾਸ ਕਰਕੇ ਕਿਉਂਕਿ ਸਰਕਾਰ ਦੇ ਨਾਲ ਰਲੇ ਹੋਏ ਆੜ੍ਹਤੀਆਂ ਨੇ, ਸ਼ੈਲਰ ਮਾਲਕਾਂ ਨੇ ਅਤੇ ਹੋਰ ਸਿਆਸੀ ਲੋਕਾਂ ਨੇ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਵੱਡੀ ਪੱਧਰ 'ਤੇ ਝੋਨਾ ਵੇਚਿਆ, ਜਿਹੜਾ ਕਿ ਇਹਨਾਂ ਨੇ ਮੌਕੇ 'ਤੇ ਕੰਟਰੋਲ ਨਹੀਂ ਕੀਤਾ। ਅਸੀਂ ਮੰਗ ਕਰਦੇ ਹਾਂ ਵੀ ਖਰੀਦ ਆ ਜਿਹੜੀ ਉਹ ਤੁਰੰਤ ਸ਼ੁਰੂ ਕੀਤੀ ਜਾਵੇ ਅਤੇ ਜੋ ਇਹ ਘਾਲਾ ਮਾਲਾ ਹੋਇਆ ਉਹਦੀ ਜਾਂਚ ਕਰਾਈ ਜਾਵੇ ਵੀ ਉਹ ਟਾਰਗੇਟ ਕਿਵੇਂ ਪੂਰੇ ਹੋ ਗਏ। ਇਸ ਤੋਂ ਇਲਾਵਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਜਥੇਬੰਦੀ ਕੁੱਲ ਹਿੰਦ ਕਿਸਾਨ ਸਭਾ ਨੇ ਪੂਰੇ ਮਤਲਬ ਕਿ ਪੰਜਾਬ ਦੇ ਵਿੱਚ ਇੱਕ ਪ੍ਰੋਗਰਾਮ ਉਲੀਕਿਆ। ਅਸੀਂ ਪਿੰਡ ਪਿੰਡ ਜਾਵਾਂਗੇ ਅਤੇ ਜਿਹੜੀਆਂ ਪੰਜਾਬ ਦੀਆਂ ਮੰਗਾਂ ਨੇ, ਪੰਜਾਬ ਦੇ ਨਾਲ ਵਿਤਕਰਾ ਹੋ ਰਿਹਾ ਪੈਰ ਪੈਰ 'ਤੇ, ਚਾਹੇ ਉਹ ਪਾਣੀਆਂ ਦਾ ਸਵਾਲ ਹੈ, ਉਸ ਦੇ ਵਪਾਰ ਦਾ ਸਵਾਲ ਹੈ, ਉਸ ਦੀ ਰਾਜਧਾਨੀ ਦਾ ਸਵਾਲ ਹੈ, ਇਹ ਸਾਰੇ ਮਤਲਬ ਮੁੱਦਿਆਂ ਨੂੰ ਲੈ ਕੇ ਅਸੀਂ ਪਿੰਡ ਪਿੰਡ ਜਾਵਾਂਗੇ, ਕਿਸਾਨੀ ਨੂੰ ਜਥੇਬੰਦ ਕਰਾਂਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਤੇਜ਼ੀ ਦੇ ਨਾਲ ਵੱਡੇ ਪੱਧਰ 'ਤੇ ਕਿਸਾਨੀ ਨੂੰ ਜਥੇਬੰਦ ਕਰਕੇ ਸਰਕਾਰਾਂ ਜਿਹੜੀਆਂ ਲਗਾਤਾਰ ਪੰਜਾਬ ਦੇ ਨਾਲ ਧੱਕੇਸ਼ਾਹੀ ਕਰ ਰਹੀਆਂ, ਉਹਨਾਂ ਦਾ ਡਟ ਕੇ ਮੁਕਾਬਲਾ ਕਰਨਗੀਆਂ। ਅਤੇ ਜੋ ਪਿਛਲੇ ਦਿਨਾਂ ਦੇ ਵਿੱਚ ਚਾਹੇ ਬੰਦੀ ਸਿੰਘਾਂ ਦਾ ਮਸਲਾ ਹੈ ਵੀ ਜਿਨ੍ਹਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਉਸ ਦੀ ਵੀ ਅਸੀਂ ਡਟਵੀਂ ਹਮਾਇਤ ਕਰਦੇ ਹਾਂ। ਇੱਕ ਗਿੱਦੜਬਾਹੇ ਦੇ ਵਿੱਚ ਪੱਤਰਕਾਰ ਦੀ ਕੁੱਟਮਾਰ ਹੋਈ ਹੈ ਖਾਸ ਕਰਕੇ, ਉਸ 'ਤੇ ਉਸ ਦਾ ਪਰਚਾ ਨਹੀਂ ਦਰਜ ਕੀਤਾ ਜਾ ਰਿਹਾ, ਦੋਸ਼ੀਆਂ ਨੂੰ ਫੜਿਆ ਨਹੀਂ ਜਾ ਰਿਹਾ, ਕਿਉਂਕਿ ਉਹ ਉੱਥੋਂ ਦੀ ਜਿਹੜੀ ਸਥਾਨਕ ਮੰਤਰੀ ਹੈ ਉਸ ਹਲਕੇ ਦੀ, ਉਸ ਦੇ ਚਹੇਤੇ ਨੇ। ਉਹ ਪੱਤਰਕਾਰ ਇਸੇ ਝੋਨੇ ਦੀ ਜਿਹੜੇ ਦੀ ਮੈਂ ਗੱਲ ਕਰਕੇ ਹਟਿਆ, ਉਸ ਝੋਨੇ ਨੂੰ ਜਦੋਂ ਬਾਹਰੋਂ ਲਿਆ ਕੇ ਵੇਚ ਰਹੀ ਸੀ ਤਾਂ ਉਹ ਕਵਰਿੰਗ ਕਰਨ ਵਾਸਤੇ ਪੁੱਜਿਆ ਸੀ ਅਤੇ ਉਸ ਪੱਤਰਕਾਰ ਦੇ ਜਿਹੜੇ ਦੋਸ਼ੀ ਆ, ਉਹਦੀ ਕੁੱਟਮਾਰ ਕਰਨ ਵਾਲੇ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ।